ਅੰਮ੍ਰਿਤਸਰ ਦੇ ਹਲਕਾ ਅਟਾਰੀ ਅਧੀਨ ਪੈਂਦੇ ਪਿੰਡ ਮਾਹਲ ਵਿੱਚ ਅੱਜ ਇੱਕ ਗੰਭੀਰ ਅਤੇ ਸਨਸਨੀਖੇਜ਼ ਘਟਨਾ ਸਾਹਮਣੇ ਆਈ ਹੈ, ਜਿਸ ਨਾਲ ਸਾਰੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਪਿੰਡ ਦੇ ਵਸਨੀਕ ਮਨਦੀਪ ਸਿੰਘ ਨੇ ਦੋਸ਼ ਲਗਾਇਆ ਹੈ ਕਿ ਨਸ਼ਾ ਵੇਚਣ ਵਾਲੇ ਕੁਝ ਨੌਜਵਾਨਾਂ ਵੱਲੋਂ ਉਹਨਾਂ ਦੇ ਘਰ ਤੇ ਹਮਲਾ ਕਰਕੇ ਘਰ ਅਤੇ ਕੀਮਤੀ ਸਮਾਨ ਦੀ ਵੱਡੇ ਪੱਧਰ ਤੇ ਤਬਾਹੀ ਕੀਤੀ ਗਈ। ਮਨਦੀਪ ਸਿੰਘ ਦੇ ਅਨੁਸਾਰ ਕੁਝ ਨੌਜਵਾਨ ਉਹਨਾਂ ਦੀ ਗਲੀ ਵਿੱਚ ਖੁੱਲ੍ਹੇਆਮ ਨਸ਼ਾ ਵੇਚਦੇ ਅਤੇ ਨਸ਼ੇ ਦੀ ਹਾਲਤ ਵਿੱਚ ਆਉਂਦੇ ਜਾਂਦੇ ਰਹਿੰਦੇ ਸਨ। ਉਹਨਾਂ ਵੱਲੋਂ ਇਸ ਗਲਤ ਕੰਮ ਦਾ ਵਿਰੋਧ ਕੀਤਾ ਗਿਆ ਅਤੇ ਗਲੀ ਵਿੱਚ ਇਸ ਤਰ੍ਹਾਂ ਦੇ ਰਵੱਈਏ ਤੋਂ ਰੋਕਿਆ ਗਿਆ, ਜਿਸ ਕਾਰਨ ਨਸ਼ਾ ਵੇਚਣ ਵਾਲੇ ਨੌਜਵਾਨ ਰੰਜਿਸ਼ ਵਿੱਚ ਆ ਗਏ। ਪੰਜ ਤੋਂ ਛੇ ਨੌਜਵਾਨਾਂ ਨੇ ਮਿਲ ਕੇ ਮਨਦੀਪ ਸਿੰਘ ਦੇ ਘਰ ਤੇ ਹਮਲਾ ਕਰ ਦਿੱਤਾ, ਘਰੇਲੂ ਸਮਾਨ ਨੂੰ ਨੁਕਸਾਨ ਪਹੁੰਚਾਇਆ। ਹਮਲੇ ਦੌਰਾਨ ਬੁਲੇਟ, ਮੋਟਰਸਾਈਕਲ, ਐਕਟਿਵਾ, ਹੋਰ ਮੋਟਰਸਾਈਕਲਾਂ ਅਤੇ ਤਿੰਨ ਐਲਸੀਡੀ ਟੀਵੀ ਅਤੇ ਕੰਪਿਊਟਰ ਤਬਾਹ ਕਰ ਦਿੱਤੇ ਗਏ, ਜਿਸ ਨਾਲ ਲੱਖਾਂ ਰੁਪਏ ਦਾ ਨੁਕਸਾਨ ਹੋਇਆ। ਪਰਿਵਾਰਕ ਮੈਂਬਰਾਂ ਨੂੰ ਵੀ ਚੋਟਾਂ ਆਉਣ ਦੀ ਜਾਣਕਾਰੀ ਮਿਲੀ ਹੈ। ਮਨਦੀਪ ਦੀ ਪਤਨੀ ਸਿਮਰਨ ਕੌਰ ਨੇ ਦੱਸਿਆ ਕਿ ਨਸ਼ਾ ਵੇਚਣ ਵਾਲਿਆਂ ਦਾ ਵਿਰੋਧ ਕਰਨ ਕਾਰਨ ਪਰਿਵਾਰ ਘਰੋਂ ਬਾਹਰ ਨਿਕਲਣ ਤੋਂ ਵੀ ਡਰਦਾ ਹੈ। ਮੌਕੇ ਤੇ ਪਹੁੰਚੀ ਪੁਲਿਸ ਨੇ ਦੱਸਿਆ ਕਿ ਘਟਨਾ ਦੀ ਸੀਸੀਟੀਵੀ ਫੁਟੇਜ ਹਾਸਲ ਕਰ ਲਈ ਗਈ ਹੈ, ਜਿਸ ਵਿੱਚ ਕੁਝ ਹਮਲਾਵਰ ਸਾਫ਼ ਦਿਖਾਈ ਦਿੱਤੇ ਹਨ। ਪੁਲਿਸ ਅਨੁਸਾਰ ਮਾਮਲੇ ਦੀ ਗਹਿਰਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਸਖਤ ਕਾਰਵਾਈ ਕੀਤੀ ਜਾਵੇਗੀ। ਪਰਿਵਾਰ ਨੇ ਪ੍ਰਸ਼ਾਸਨ ਤੋਂ ਤੁਰੰਤ ਸੁਰੱਖਿਆ ਅਤੇ ਇਨਸਾਫ ਦੀ ਮੰਗ ਕੀਤੀ ਹੈ।
ਅੱਜ ਹੋਇਆ ਇਸ ਤਰ੍ਹਾਂ ਵਾ ਵੀ ਇੱਥੇ ਬਾਬੇ ਪਿੱਟਣ ਸ਼ਾਹ ਲਾਗੇ ਚਾਰ ਪੰਜ ਜਣੇ ਨਸ਼ਾ ਵੇਚਦੇ ਆ ਤੇ ਸਾਡੀ ਗਲੀ 'ਚੋਂ ਚਾਂਗਰਾ ਮਾਰ ਕੇ ਲੰਘਦੇ ਆ। ਸ਼ਰਾਬ ਪੀਤੀ ਹੁੰਦੀ ਹੈ, ਨਸ਼ਾ ਖਾਧਾ ਹੁੰਦਾ। ਤੇ ਮੈਂ ਇੱਕ ਦਿਨ ਇਹਨਾਂ ਨੂੰ ਥੋੜ੍ਹਾ ਜਿਹਾ ਕਿਹਾ ਵੀ ਸਾਡੀ ਗਲੀ 'ਚੋਂ ਚਾਂਗਰਾ ਮਾਰ ਕੇ ਨਾ ਲੰਘੋ। ਇਸੇ ਕਰਕੇ ਇਹਨਾਂ ਨੇ ਰੰਜਿਸ਼ ਰੱਖੀ ਵੀ ਇਹਨੇ ਕਿਹਾ ਤੇ ਕਿਹਾ ਕਿਉਂ। ਤੇ ਅੱਜ ਆਏ ਆ ਪੰਜ ਛੇ ਮੁੰਡੇ, ਇੱਟੇ ਰੋੜੇ, ਆਹ ਵੇਖੋ ਮੇਰੇ ਇੱਥੇ ਇੱਥੇ ਮਾਰੀ, ਇੱਥੇ ਠੋਡੀ 'ਚ ਮਾਰੀ ਮੇਰੇ ਇੱਟ। ਸਾਡੇ ਘਰ ਆਣ ਕੇ ਪਏ ਆ, ਸਾਡਾ ਬੂਹਾ ਤੋੜ ਕੇ ਉੱਤੋਂ ਤੱਕ ਮੇਰੇ ਕੋਠੇ ਤੱਕ ਗਏ ਆ ਦਸ ਪੰਦਰਾਂ ਜਣੇ, ਤੇ ਮੇਰਾ ਵੇਖੋ ਕਿੰਨਾ ਨੁਕਸਾਨ ਕਰ ਗਏ ਆ। ਤੇ ਜਦੋਂ ਅਸੀਂ ਇੱਧਰੋਂ ਦੀ ਲੰਘਣਾ ਹੁੰਦਾ, ਮੇਰੀ ਬੇਟੀ ਨੇ, ਮੇਰੀ ਵਾਈਫ ਨੇ, ਤੇ ਇਹ ਇੱਧਰੋਂ ਲੰਘਣਾ ਬਹੁਤ ਮੁਸ਼ਕਿਲ ਹੈ। ਇਹ ਪਿੱਛੇ ਸਕੂਟਰੀਆਂ ਲਾ ਲੈਂਦੇ ਆ, ਬੁਲਟ ਲਾ ਲੈਂਦੇ ਆ, ਤੇ ਇੱਧਰੋਂ ਲੰਘਣਾ ਬਹੁਤ ਮੁਸ਼ਕਿਲ ਆ। ਤੇ ਮੇਰੀ ਬੇਟੀ ਨੂੰ ਵੀ ਛੇੜਦੇ ਆ, ਜੋ ਵੀ ਕਰਦੇ ਆ। ਵੇਖੋ ਬ- ਬਹੁਤ ਬੁਰਾ ਹਾਲ ਇੱਧਰੋਂ ਦਾ। ਮੰਗ ਇਹੋ ਕਰਦੇ, ਮੇਰਾ ਜੋ ਨੁਕਸਾਨ ਹੋਇਆ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ।
ਸੀਸੀਟੀਵੀ।
ਪੁਲਿਸ ਆਈ ਮੌਕੇ ਤੇ, ਹੁਣ ਵੇਖੋ ਕੀ ਕਰਦੇ ਆ।